ਕੈਨੇਡਾ ਦੀ ਸਿਆਸਤ ਦੇ ਵਿੱਚ ਵੱਡੀ ਹਲਚਲ ਚੱਲ ਰਹੀ ਹੈ, ਜਿਸ ਦੇ ਵਿੱਚ ਕਿ ਕੁਝ ਕੁ ਮਹੀਨੇ ਪਹਿਲਾਂ ਹੀ ਜਿਹੜਾ ਕੈਨੇਡਾ ਦੇ ਵਿੱਚ ਨਵੀਂ ਸਰਕਾਰ ਬਣੀ ਹੈ, ਮੁੜ ਤੋਂ ਲਿਬਰਲ ਪਾਰਟੀ ਦੀ ਸਰਕਾਰ ਰਿਪੀਟ ਹੋਈ ਆ, ਮਾਰਕ ਕਾਰਨੀ ਪ੍ਰਧਾਨ ਮੰਤਰੀ ਬਣੇ ਨੇ। ਪਰ ਇਸ ਸਭ ਦੇ ਵਿਚਾਲੇ ਖਬਰਾਂ ਇਹ ਨੇ ਕਿ NDP party, New Democratic Party ਦਾ ਕੀ ਬਣਿਆ? ਖੁਦ ਦੇ ਨੇਤਾ ਹੀ ਜਿਹੜੇ ਜਗਮੀਤ ਸਿੰਘ ਨੇ, ਉਹ ਪਾਰਟੀ ਦੀਆਂ ਚੋਣਾਂ ਹਾਰ ਜਾਂਦੇ ਨੇ ਤੇ ਜਿੱਥੋਂ ਕਿ ਆਪਣੀ ਸੀਟ ਬਚਾ ਨਹੀਂ ਪਾਉਂਦੇ, ਤੇ ਫਿਰ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਜਿਹੜਾ ਪਾਰਟੀ ਦੇ ਨੇਤਾ ਦੇ ਵਜੋਂ ਜਿਹੜਾ ਆਪਣੇ ਅਹੁਦੇ ਤੋਂ ਅਸਤੀਫਾ ਵੀ ਦਿੱਤਾ ਜਾਂਦਾ। ਪਰ ਇਸ ਸਭ ਦੇ ਵਿਚਾਲੇ ਖਬਰ ਆ ਕਿ ਜਿਹੜਾ ਤਕਰੀਬਨ ਮਾਰਚ 2026 ਮਹੀਨੇ ਦੇ ਅਖੀਰ ਤੱਕ ਜਿਹੜਾ NDP party, Federal New Democratic Party ਦੇ ਵੱਲੋਂ ਆਪਣਾ ਨਵਾਂ ਨੇਤਾ ਚੁਣ ਲਿਆ ਜਾਵੇਗਾ। ਫੈਸਲਾ ਪਾਰਟੀ ਦੀ ਜਿਹੜੀ ਫੈਡਰਲ ਕੌਂਸਲ ਦੇ ਵੱਲੋਂ ਇੱਕ ਬੰਦ ਦਰਵਾਜ਼ਿਆਂ ਹੇਠ ਹੋਈ ਮੀਟਿੰਗ ਦੌਰਾਨ ਲਿਆ ਗਿਆ। ਚੋਣੀ ਕਾਰਜਵਾਹੀ ਦਾ ਅਧਿਕਾਰਕ ਸ਼ੁਰੂਆਤ ਸਤੰਬਰ 2025 ਤੋਂ ਹੋਣ ਦੀ ਸੰਭਾਵਨਾ, ਜਾਣੀ ਕਿ ਸਤੰਬਰ 2025 ਤੋਂ ਜਿਹੜਾ ਇਹ ਸਾਰਾ ਪ੍ਰੋਸੈਸ ਚੱਲਣਾ ਕਿ ਕਿਸ ਤਰੀਕੇ ਨੇਤਾ ਚੁਣਨਾ ਹੈ, ਕਿਹਨੂੰ ਨੇਤਾ ਚੁਣਨਾ, ਸਾਰੀਆਂ ਡਿਬੇਟਾਂ ਦਾ ਮੌਕਾ ਚੁਣਨਾ, ਜਾਣੀ ਕਿ 6 ਮਹੀਨਿਆਂ ਦੇ ਵਿੱਚ ਵਿੱਚ ਨਿਊ ਡੈਮੋਕ੍ਰੈਟਿਕ ਪਾਰਟੀ ਨੇ ਜਿਹੜਾ ਆਪਣਾ ਨਵਾਂ ਨੇਤਾ ਚੁਣ ਲੈਣਾ। NDP ਦੀ ਜਿਹੜੀ ਫੈਡਰਲ ਕੌਂਸਲ ਨੇ ਤੈਅ ਕੀਤਾ ਕਿ 6 ਮਹੀਨੇ ਚੋਣ ਦੌੜ ਚਲਾਈ ਜਾਵੇਗੀ, ਜਿਸ ਦੌਰਾਨ ਕਿ ਜਿਹੜਾ ਉਮੀਦਵਾਰ ਆਪੋ ਆਪਣਾ ਵਿਜ਼ਨ ਪੇਸ਼ ਕਰਨਗੇ, ਜਾਣੀ ਕਿ ਹੁਣ ਵਿਜ਼ਨ ਦੇ ਨਾਲ ਲੀਡਰ ਰੱਖਿਆ ਜਾਵੇਗਾ ਕਿ ਕਿਸ ਦਾ ਕੀ ਵਿਜ਼ਨ ਹੈ ਕੈਨੇਡਾ ਦੇ ਵਿੱਚ। ਉਮੀਦਵਾਰਾਂ ਦੀ ਰਜਿਸਟ੍ਰੇਸ਼ਨ, ਡਿਬੇਟ, ਰੈਲੀਆਂ, ਮੈਂਬਰਸ਼ਿਪ ਡਰਾਈਵ ਇਸ ਦੌਰਾਨ ਕੀਤੀ ਜਾਵੇਗੀ, ਜਾਣੀ ਕਿ ਸਾਰਾ ਕੁਝ ਰਜਿਸਟ੍ਰੇਸ਼ਨ ਹੋਵੇਗੀ, ਮੈਂਬਰਸ਼ਿਪ ਡਰਾਈਵ ਹੋਵੇਗੀ ਤੇ ਨਾਲ ਦੇ ਨਾਲ ਡਿਬੇਟ, ਰੈਲੀਆਂ ਹੋਣਗੀਆਂ, ਜਾਣੀ ਕਿ ਦੇਖਿਆ ਜਾਵੇਗਾ ਕਿ ਕਿਹੜੇ ਜਿਹੜਾ ਨੇਤਾ ਹੈ ਜੋ ਪਾਰਟੀ ਨੂੰ ਉੱਚ ਸਿਖਰਾਂ ਤੇ ਲੈ ਕੇ ਜਾ ਸਕਦਾ। ਪਰ ਇਸ ਦੌਰਾਨ ਮੌਜੂਦਾ ਜਿਹੜੇ NDP ਦੇ ਨੇਤਾ ਨੇ ਜਗਮੀਤ ਸਿੰਘ, ਜੋ ਕਿ 2017 ਤੋਂ ਪਾਰਟੀ ਦੀ ਅਗਵਾਈ ਕਰ ਰਹੇ ਹਨ, ਹਾਲਾਂਕਿ ਹੁਣ ਤੱਕ ਆਪਣੇ ਰੋਲ ਬਾਰੇ ਕੁਝ ਵੀ ਅਧਿਕਾਰਿਕ ਤੌਰ ਤੇ ਨਹੀਂ ਕਿਹਾ। ਉਹ 2019 ਅਤੇ 2021 ਦੀਆਂ ਚੋਣਾਂ ਦੇ ਵਿੱਚ ਪਾਰਟੀ ਦੀ ਅਗਵਾਈ ਕਰ ਚੁੱਕੇ ਹਨ, ਪਰ 2021 ਦੀ ਚੋਣ ਦੇ ਵਿੱਚ NDP ਨੂੰ ਸਿਰਫ 24 ਸੀਟਾਂ ਹੀ ਜਿੱਤੀਆਂ। 2025 ਦੀ ਚੋਣ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਪਾਰਟੀ ਨਵੇਂ ਚਿਹਰੇ ਦੀ ਖੋਜ ਕਰ ਰਹੀ ਆ। ਪਰ ਇਹ ਸਭ ਦੇ ਵਿਚਾਲੇ ਖਬਰ ਆ ਕਿ ਜਿਹੜਾ NDP ਦੇ ਨੇਤਾ ਜਗਮੀਤ ਸਿੰਘ ਨੇ ਜਿਹੜਾ ਖੁਦ ਵੀ ਜਿਹੜਾ ਆਪਣੇ ਪਾਰਟੀ ਦੇ ਨੇਤਾ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਸੀ, ਪਰ ਹੁਣ NDP ਦਾ ਬਣੇਗਾ ਕੀ, ਨਿਊ ਡੈਮੋਕ੍ਰੈਟਿਕ ਪਾਰਟੀ ਦਾ ਬਣੇਗਾ ਕੀ? ਕਿਉਂਕਿ ਬਹੁਤ ਜ਼ਿਆਦਾ ਫਰਕ ਦੇ ਨਾਲ ਲਿਬਰਲ ਪਾਰਟੀ ਆ ਜਿਹੜੀ ਕੰਜ਼ਰਵੇਟਿਵ ਪਾਰਟੀ ਤੋਂ ਜਿਹੜੀਆਂ ਪਿੱਛੇ ਜੇ ਚੋਣਾਂ ਲੰਘ ਕੇ ਹਟੀਆਂ ਨੇ, ਮਾਰਕ ਕਾਰਨੀ ਪ੍ਰਧਾਨ ਮੰਤਰੀ ਬਣਨੇ, ਚੋਣਾਂ ਵੱਡੇ ਫਾਸਲੇ ਨਾਲ ਜਿੱਤੀ ਜਾਂਦੀ ਹੈ, ਉਸ ਦੇ ਵਿੱਚ NDP ਦਾ ਕਿਤੇ ਵੀ ਜ਼ਿਆਦਾ ਉਹਨਾਂ ਚੋਣਾਂ ਦੇ ਵਿੱਚ ਰੋਲ ਨਜ਼ਰ ਨਹੀਂ ਆਉਂਦਾ। ਹਾਲਾਂਕਿ 2017 ਜਾਂ ਫਿਰ 21 ਜਾਂ ਫਿਰ 25 ਦੀਆਂ ਜਿਹੜੀਆਂ ਚੋਣਾਂ ਹੋਈਆਂ ਨੇ, ਉਹਨਾਂ ਦੇ ਵਿੱਚ ਜਿਹੜਾ ਜਿਸ ਤਰੀਕੇ ਜਿਹੜੇ NDP party ਨੂੰ ਜਿਹੜੀ ਹਾਰ ਮਿਲੀ ਆ, ਹਾਲਾਂਕਿ ਇਹਨਾਂ ਨੂੰ ਲੈ ਕੇ ਜਿਹੜਾ ਇਸ ਸਭ ਦੇ ਵਿਚਾਲੇ ਜਿਹੜੇ ਜਗਮੀਤ ਸਿੰਘ ਨੇ, NDP party, New Democratic Party ਦੇ ਨੇਤਾ ਹੁੰਦੇ ਨੇ, ਉਹਨਾਂ ਦੇ ਵੱਲੋਂ ਕਿਸੇ ਵੀ ਤਰੀਕੇ ਦੀ ਆਪਣੇ ਰੋਲ ਬਾਰੇ ਪ੍ਰਤੀਕਿਰਿਆ ਨਹੀਂ ਦਿੱਤੀ ਗਈ, ਅਧਿਕਾਰਿਕ ਤੌਰ ਤੇ ਕੋਈ ਵੀ ਬਿਆਨ ਨਹੀਂ ਦਿੱਤਾ ਗਿਆ। ਪਰ ਇਸ ਸਭ ਦੇ ਵਿਚਾਲੇ ਖਬਰ ਹੈ ਕਿ ਮਾਰਚ 2026 ਤੱਕ NDP ਦੇ ਵੱਲੋਂ ਜਿਹੜਾ ਆਪਣਾ ਨਵਾਂ ਨੇਤਾ ਚੁਣ ਲਿਆ ਜਾਵੇਗਾ, ਜਿਸ ਦੀ ਕਿ ਜਿਹੜੀ 6 ਮਹੀਨੇ ਸਾਰਾ ਵੋਟ ਪ੍ਰੋਸੈਸ ਚੱਲੇਗਾ, ਸਾਰਾ ਜਿਹੜਾ ਚੋਣ ਅਧਿਕਾਰਿਤ ਚੋਣ ਜਿਹੜੀ ਕਾਰਵਾਈ ਹੈ ਉਹ ਚੱਲੇਗੀ, ਜਿਸ ਦੇ ਵਿੱਚ ਸਤੰਬਰ 2025 ਤੋਂ ਸ਼ੁਰੂਆਤ ਹੋਣ ਜਾ ਰਹੀ ਹੈ। ਯਾਨੀ ਕਿ 6 ਮਹੀਨਿਆਂ ਦੇ ਵਿੱਚ ਡਿਬੇਟਾਂ ਹੋਣਗੀਆਂ, ਰੈਲੀਆਂ ਹੋਣਗੀਆਂ, ਰਜਿਸਟ੍ਰੇਸ਼ਨ, ਮੈਂਬਰਸ਼ਿਪ ਡਰਾਈਵ, ਸਾਰਾ ਕੁਝ ਤੈਅ ਕਰਕੇ ਯਾਨੀ ਕਿ ਇੱਕ ਵਾਰ ਨਵੇਂ ਚਿਹਰੇ ਦੇ ਨਾਲ ਮੁੜ ਤੋਂ ਕੈਨੇਡਾ ਦੇ ਵਿੱਚ NDP ਦੇ ਵੱਲੋਂ ਦਾਅ ਲਗਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ।